ਚੱਲ ਇੱਧਰ ਨੂੰ ਆ ਜਾ।
ਚਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਤੁਹਾਡਾ?
ਬਲਵਿੰਦਰ ਸਿੰਘ।
ਕਿਹੜਾ ਪਿੰਡ?
ਲੁਹਾਰਾ।
ਤੇ ਆ ਕੀ ਚਾਂਸ ਬਣਾ, ਕਿੱਦਾਂ ਜਿਹੜੇ ਕਮਰੇ ਜਿਹੜੇ ਤੁਹਾਡੇ ਡਿੱਗੇ ਨੇ?
ਇਹ ਭਾਜੀ ਮੀਂਹਾਂ ਦੇ ਨਾਲ ਡਿੱਗਿਆ, ਉਹ ਪਿੱਛੇ ਪਏ ਆ।
ਅੱਛਾ ਅੱਛਾ।
ਹਾਂਜੀ, ਤੇ
ਕੋਈ ਜਿਹੜਾ ਸਮਾਨ ਸਮੂਨ ਬਚਿਆ ਤੇ ਸਭ?
ਮੰਜੇ ਮੁੰਜੇ ਟੁੱਟ ਗਏ ਆ।
ਅੱਛਾ ਅੱਛਾ।
ਹਾਂਜੀ ਹਾਂਜੀ।
ਹੋਰ ਕੋਈ ਜਾਨੀ ਨੁਕਸਾਨ ਤੇ ਨਹੀਂ?
ਨਹੀਂ, ਬਚਾਅ ਹੋ ਗਿਆ ਭਾਈ।
ਅੱਛਾ।
ਹਾਂਜੀ।
ਹੁਣ ਕੀ ਸਰਕਾਰ ਨੂੰ ਕੀ ਮੰਗ ਕਰਦੇ?
ਸਰਕਾਰ ਨੂੰ ਇਹੋ ਬੇਨਤੀ ਆ ਵੀ ਕਮਰੇ ਪਾ ਕੇ ਦਿਓ।
ਅੱਛਾ ਜੀ।
ਤੇ ਜੋ ਬੇਨਤੀ ਆ ਉਹ ਕੀਤੀ ਜਾਵੇ ਸਾਡੀ, ਅਸੀਂ ਜੋ ਮੰਗ ਵਾ ਸਾਡੀ ਪੂਰੀ ਕੀਤੀ ਜਾਵੇ।
ਵੱਧ ਤੋਂ ਵੱਧ ਜਿਹੜੀ ਹੈਲਪ ਕੀਤੀ ਜਾਵੇ।
ਹਾਂਜੀ।
ਜਿਹੜੇ ਸਾਡੇ ਭੈਣ ਭਰਾ ਬਾਹਰ ਬੈਠੇ ਦਾਨੀ, ਉਹਨਾਂ ਨੂੰ ਵੀ ਅਪੀਲ ਕਰਦੇ ਆ ਕਿ ਜਿਹੜਾ ਸਾਡਾ ਸਹਿਯੋਗ।
ਹਾਂਜੀ। ਹਾਂਜੀ ਹਾਂਜੀ। ਸਰਪੰਚ ਮੈਂਬਰਾਂ ਨੂੰ ਵੀ ਬੇਨਤੀ ਕਰਦੇ ਆ ਕਿ ਸਾਡੀ ਮਦਦ ਕੀਤੀ ਜਾਵੇ।
ਆ ਮੈਂਬਰ ਸਾਹਿਬ ਆ, ਇਹਨਾਂ ਨਾਲ ਕਰਦੇ ਗੱਲ। ਹਾਂਜੀ, ਦੱਸੋ।
ਦੇਖੋ ਜੀ, ਇਹ ਗਰੀਬ ਪਰਿਵਾਰ ਆ, ਦੋ ਭਰਾ ਸੀ, ਦੋਵਾਂ ਦੇ ਮਕਾਨ ਜਿਹੜੇ ਡਿੱਗੇ ਆ। ਲਾਗੇ ਗੁਆਂਢੀਆਂ ਦੇ ਘਰ ਪਿਆ ਸਮਾਨ, ਬਾਕੀ ਉਹ ਟੁੱਟ ਟੱਟ ਗਏ ਮੰਜੇ। ਤੇ ਆਪਾਂ ਤਾਂ ਬੇਨਤੀ ਕਰਦੇ ਆ ਪੰਚਾਇਤ ਦੇ ਤੌਰ ਤੇ ਵੀ ਜਿੰਨਾ ਹੋਇਆ ਕਰਾਂਗੇ।
ਠੀਕ ਹੈ।
ਤੇ ਬਾਕੀ ਐਮਐਲਏ ਸਾਹਿਬ ਨੂੰ, ਸਰਕਾਰ ਨੂੰ ਕਰਦੇ ਆ, ਐਨਆਰਆਈ ਬੰਦੇ ਆ, ਉਹ ਵੀ ਕਰਨਗੇ। ਠੀਕ ਹੈ ਜੀ।
ਹਾਂਜੀ, ਇਹ ਸਾਥੀਓ, ਤੁਸੀਂ ਜਿੱਦਾਂ ਸਾਡੇ ਵੇਖ ਹੀ ਲਏ ਆ ਕਿ ਇਹ ਜਿਹੜੇ ਸਾਡੇ ਭਰਾ ਸੀ, ਇਹਨਾਂ ਦੇ ਜਿਹੜੇ ਕਮਰੇ ਡਿੱਗੇ ਆ। ਅਸੀਂ ਵੀ ਬੇਨਤੀ ਕਰਦੇ ਹਾਂ ਵੀ ਜਿਹੜੇ ਸਾਡੇ ਭੈਣ ਭਰਾ ਜਿਹੜੇ ਬਾਹਰ ਬੈਠੇ, ਸਰਕਾਰ ਨੂੰ ਵੀ ਕਰਦੇ ਹਾਂ ਵੀ ਜਿਹੜਾ ਵੱਧ ਤੋਂ ਵੱਧ ਜਿਹੜਾ ਇਹਨਾਂ ਦਾ ਜਿਹੜਾ ਸਹਿਯੋਗ ਦਿੱਤਾ ਜਾਵੇ। ਇਹਨਾਂ ਦਾ ਜਿਹੜਾ ਨੰਬਰ ਆ, ਕਨੈਕਟ ਨੰਬਰ ਜਿਹੜਾ ਉਹ ਸਕਰੀਨ ਦੇ ਉੱਤੇ ਆਪਾਂ ਦਿੱਤਾ ਵਾ, ਤੁਸੀਂ ਇਹਨਾਂ ਨਾਲ ਕਨੈਕਟ ਕਰਕੇ ਤੇ ਤੁਸੀਂ ਗੱਲਬਾਤ ਕਰ ਸਕਦੇ ਜੀ।
ਚੱਲ ਇੱਧਰ ਨੂੰ ਆ ਜਾ।
ਚਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਤੁਹਾਡਾ?
ਬਲਵਿੰਦਰ ਸਿੰਘ।
ਕਿਹੜਾ ਪਿੰਡ?
ਲੁਹਾਰਾ।
ਤੇ ਆ ਕੀ ਚਾਂਸ ਬਣਾ, ਕਿੱਦਾਂ ਜਿਹੜੇ ਕਮਰੇ ਜਿਹੜੇ ਤੁਹਾਡੇ ਡਿੱਗੇ ਨੇ?
ਇਹ ਭਾਜੀ ਮੀਂਹਾਂ ਦੇ ਨਾਲ ਡਿੱਗਿਆ, ਉਹ ਪਿੱਛੇ ਪਏ ਆ।
ਅੱਛਾ ਅੱਛਾ।
ਹਾਂਜੀ, ਤੇ
ਕੋਈ ਜਿਹੜਾ ਸਮਾਨ ਸਮੂਨ ਬਚਿਆ ਤੇ ਸਭ?
ਮੰਜੇ ਮੁੰਜੇ ਟੁੱਟ ਗਏ ਆ।
ਅੱਛਾ ਅੱਛਾ।
ਹਾਂਜੀ ਹਾਂਜੀ।
ਹੋਰ ਕੋਈ ਜਾਨੀ ਨੁਕਸਾਨ ਤੇ ਨਹੀਂ?
ਨਹੀਂ, ਬਚਾਅ ਹੋ ਗਿਆ ਭਾਈ।
ਅੱਛਾ।
ਹਾਂਜੀ।
ਹੁਣ ਕੀ ਸਰਕਾਰ ਨੂੰ ਕੀ ਮੰਗ ਕਰਦੇ?
ਸਰਕਾਰ ਨੂੰ ਇਹੋ ਬੇਨਤੀ ਆ ਵੀ ਕਮਰੇ ਪਾ ਕੇ ਦਿਓ।
ਅੱਛਾ ਜੀ।
ਤੇ ਜੋ ਬੇਨਤੀ ਆ ਉਹ ਕੀਤੀ ਜਾਵੇ ਸਾਡੀ, ਅਸੀਂ ਜੋ ਮੰਗ ਵਾ ਸਾਡੀ ਪੂਰੀ ਕੀਤੀ ਜਾਵੇ।
ਵੱਧ ਤੋਂ ਵੱਧ ਜਿਹੜੀ ਹੈਲਪ ਕੀਤੀ ਜਾਵੇ।
ਹਾਂਜੀ।
ਜਿਹੜੇ ਸਾਡੇ ਭੈਣ ਭਰਾ ਬਾਹਰ ਬੈਠੇ ਦਾਨੀ, ਉਹਨਾਂ ਨੂੰ ਵੀ ਅਪੀਲ ਕਰਦੇ ਆ ਕਿ ਜਿਹੜਾ ਸਾਡਾ ਸਹਿਯੋਗ।
ਹਾਂਜੀ। ਹਾਂਜੀ ਹਾਂਜੀ। ਸਰਪੰਚ ਮੈਂਬਰਾਂ ਨੂੰ ਵੀ ਬੇਨਤੀ ਕਰਦੇ ਆ ਕਿ ਸਾਡੀ ਮਦਦ ਕੀਤੀ ਜਾਵੇ।
ਆ ਮੈਂਬਰ ਸਾਹਿਬ ਆ, ਇਹਨਾਂ ਨਾਲ ਕਰਦੇ ਗੱਲ। ਹਾਂਜੀ, ਦੱਸੋ।
ਦੇਖੋ ਜੀ, ਇਹ ਗਰੀਬ ਪਰਿਵਾਰ ਆ, ਦੋ ਭਰਾ ਸੀ, ਦੋਵਾਂ ਦੇ ਮਕਾਨ ਜਿਹੜੇ ਡਿੱਗੇ ਆ। ਲਾਗੇ ਗੁਆਂਢੀਆਂ ਦੇ ਘਰ ਪਿਆ ਸਮਾਨ, ਬਾਕੀ ਉਹ ਟੁੱਟ ਟੱਟ ਗਏ ਮੰਜੇ। ਤੇ ਆਪਾਂ ਤਾਂ ਬੇਨਤੀ ਕਰਦੇ ਆ ਪੰਚਾਇਤ ਦੇ ਤੌਰ ਤੇ ਵੀ ਜਿੰਨਾ ਹੋਇਆ ਕਰਾਂਗੇ।
ਠੀਕ ਹੈ।
ਤੇ ਬਾਕੀ ਐਮਐਲਏ ਸਾਹਿਬ ਨੂੰ, ਸਰਕਾਰ ਨੂੰ ਕਰਦੇ ਆ, ਐਨਆਰਆਈ ਬੰਦੇ ਆ, ਉਹ ਵੀ ਕਰਨਗੇ। ਠੀਕ ਹੈ ਜੀ।
ਹਾਂਜੀ, ਇਹ ਸਾਥੀਓ, ਤੁਸੀਂ ਜਿੱਦਾਂ ਸਾਡੇ ਵੇਖ ਹੀ ਲਏ ਆ ਕਿ ਇਹ ਜਿਹੜੇ ਸਾਡੇ ਭਰਾ ਸੀ, ਇਹਨਾਂ ਦੇ ਜਿਹੜੇ ਕਮਰੇ ਡਿੱਗੇ ਆ। ਅਸੀਂ ਵੀ ਬੇਨਤੀ ਕਰਦੇ ਹਾਂ ਵੀ ਜਿਹੜੇ ਸਾਡੇ ਭੈਣ ਭਰਾ ਜਿਹੜੇ ਬਾਹਰ ਬੈਠੇ, ਸਰਕਾਰ ਨੂੰ ਵੀ ਕਰਦੇ ਹਾਂ ਵੀ ਜਿਹੜਾ ਵੱਧ ਤੋਂ ਵੱਧ ਜਿਹੜਾ ਇਹਨਾਂ ਦਾ ਜਿਹੜਾ ਸਹਿਯੋਗ ਦਿੱਤਾ ਜਾਵੇ। ਇਹਨਾਂ ਦਾ ਜਿਹੜਾ ਨੰਬਰ ਆ, ਕਨੈਕਟ ਨੰਬਰ ਜਿਹੜਾ ਉਹ ਸਕਰੀਨ ਦੇ ਉੱਤੇ ਆਪਾਂ ਦਿੱਤਾ ਵਾ, ਤੁਸੀਂ ਇਹਨਾਂ ਨਾਲ ਕਨੈਕਟ ਕਰਕੇ ਤੇ ਤੁਸੀਂ ਗੱਲਬਾਤ ਕਰ ਸਕਦੇ ਜੀ।